ਪੰਜਾਬ ਵਿੱਚ ਵੋਟਾਂ ਦਾ ਬਿਗਲ ਵੱਜ ਚੁੱਕਿਆ ਏ ਤੇ ਪੰਜਾਬ ਵਿੱਚ ਹਰ ਪਿੰਡ ਵਿੱਚ ਇਸ ਵੇਲੇ ਮੀਟਿੰਗਾਂ ਹੋ ਰਹੀਆਂ ਨੇ, ਪਰ ਪੰਜਾਬ ਦੇ ਇੱਕ ਭਾਈਚਾਰੇ ਨੂੰ, ਜੋ ਕਿ ਪੰਜਾਬ ਦੇ ਵਿੱਚ ਅਹਿਮ ਆਪਣੀ ਭੂਮਿਕਾ ਰੱਖਦਾ, ਉਸ ਭਾਈਚਾਰੇ ਨੂੰ ਇਹਨਾਂ ਵੋਟਾਂ ਉੱਤੇ ਇਤਰਾਜ਼ ਆ। ਸੋ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ। ਮੈਂ ਗੱਲਬਾਤ ਕਰਦਾ ਬਾਲਮੀਕ ਭਾਈਚਾਰੇ ਦੀ, ਕਿਉਂਕਿ ਉਦੋਂ ਇੱਕ ਅੱਧੇ ਦਿਨ ਬਾਅਦ ਹੀ ਬਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਉਹ ਤੁਹਾਨੂੰ ਇਕੱਠੇ ਹੋਏ ਆ ਸਾਰੇ ਜਮਸ਼ੇਰ ਪਿੰਡ ਵਿੱਚ ਤੇ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਭਾਜੀ, ਕੀ ਕਹਿਣਾ ਚਾਹੁੰਦੇ ਆ ਤੁਸੀਂ ਸਾਰੇ ਕਾਹਤੇ ਅੱਜ ਇਕੱਠੇ ਹੋਏ ਆ?
ਦੇਖੋ ਜੀ, ਜਿੱਦਾਂ ਅਸੀਂ ਸਿਰਫ ਇਹ ਸਾਡਾ ਅੱਧੇ ਘੰਟੇ, ਘੰਟੇ ਦੀ ਕਾਲ ਦੇ ਉੱਤੇ ਪੂਰੇ ਜਮਸ਼ੇਰ ਖਾਸ ਦੇ ਵਾਲਮੀਕੀ ਨਾਮ ਲੇਵਾ ਜਿਹੜੀ ਸੰਗਤ ਆ, ਉਹ ਇੱਥੇ ਇਕੱਠੀ ਹੋਈ ਆ। ਅਸੀਂ ਜਿੱਥੇ ਪੰਚਾਇਤੀ ਇਲੈਕਸ਼ਨ ਦਾ ਪੂਰੇ ਪੰਜਾਬ ਦੇ ਵਿੱਚ ਇੱਕ ਚਾਅ ਆ, ਉਤਸ਼ਾਹ ਆ, ਉੱਥੇ ਨਾਲ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਵਾਲਮੀਕੀ ਸਮਾਜ ਵੀ ਇਸ ਜਿਹੜਾ ਆ ਉਹ ਇਲੈਕਸ਼ਨਾਂ ਦਾ ਹਿੱਸਾ ਆ ਇੱਕ, ਕਿਉਂਕਿ ਇਸ ਡੈਮੋਕ੍ਰੇਸੀ ਦਾ ਹਿੱਸਾ ਆ। ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਪਾਵਨ ਵਾਲਮੀਕੀ ਪ੍ਰਗਟ ਦਿਵਸ ਆ ਔਰ 5 ਤਰੀਕ ਤੋਂ, 5 ਅਕਤੂਬਰ ਤੋਂ ਜਿਹੜੀਆਂ ਸਾਡੀਆਂ ਸ਼ੋਭਾ ਯਾਤਰਾਵਾਂ ਹਿਮਾਚਲ ਤੋਂ ਆ ਰਹੀ ਆ ਜਾਂ ਜਲੰਧਰ ਤੋਂ ਜਾ ਰਹੀ ਆ 11 ਨੂੰ ਜਾਂ 16 ਨੂੰ ਬਾਬਾ ਪ੍ਰਗਟ ਨਾਥ ਜੀ ਦਾ ਜਾ ਰਹੀ ਆ। ਖਾਸ ਕਰ ਸਾਡੇ ਦੁਆਬਾ ਬੈਲਟ ਜਿਹੜੀ ਆ, ਅਸੀਂ ਰਿਪਰੈਜ਼ੈਂਟ ਕਰਦੇ ਹਾਂ ਹਮੇਸ਼ਾ, ਕੋਈ ਵੀ ਸ਼ੋਭਾ ਯਾਤਰਾ ਵਿੱਚ ਦੀ ਲੰਘ ਕੇ ਜਾਂਦੀ ਰਾਮਾ ਮੰਡੀ ਵਿੱਚ ਦੀ। ਸੋ ਸਾਡੇ ਇਹ ਦਿਨ ਜਿਹੜੇ ਆ ਉਹ ਧਾਰਮਿਕ ਆਸਥਾ ਨਾਲ ਭਰਪੂਰ ਆ ਔਰ ਅਸੀਂ ਬਹੁਤ ਸਾਡਾ ਸਮਾਜ ਜਿਹੜਾ ਬਿਜ਼ੀ ਆ ਔਰ ਸਾਡੇ ਸਮਾਜ ਦੇ ਲੋਕ ਜਿਹੜੇ ਪੰਚੀਆਂ ਲੜਨੇ ਚਾਹੁੰਦੇ, ਸਰਪੰਚੀਆਂ ਲੜਨੇ ਚਾਹੁੰਦੇ ਆ, ਇਸ ਪੰਚਾਇਤ ਦਾ ਹਿੱਸਾ ਬਣਨਾ ਚਾਹੁੰਦੇ ਆ, ਸੋ ਉਹਨਾਂ ਲਈ ਬੜੀ ਵੱਡੀ ਪ੍ਰੋਬਲਮ ਆ। ਸੋ that's why ਅਸੀਂ ਚਾਹੁੰਦੇ ਆ ਕਿ ਇਹ ਜਿਹੜੀਆਂ ਇਲੈਕਸ਼ਨਾਂ ਆ, ਇਹਨਾਂ ਨੂੰ ਅੱਗੇ ਕੀਤਾ ਜਾਵੇ।
ਠੀਕ ਹੈ, ਤੇ ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਇਸ ਮਾਧਿਅਮ ਰਾਹੀਂ?
ਸਰਕਾਰ ਨੂੰ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿਉਂਕਿ ਜਿੱਥੇ ਸਾਡੀ ਧਾਰਮਿਕ ਆਸਥਾ ਜੁੜੀ ਹੋਈ ਆ, ਉਹਦੇ ਵਿੱਚ ਜਿਹੜਾ ਰੀਜ਼ਨ ਹੈ ਵੱਡਾ ਉਹ ਇਹ ਆ ਕਿਉਂਕਿ ਇਹਨਾਂ ਦਿਨਾਂ ਵਿੱਚ ਸਾਰੇ ਪੰਜਾਬ 'ਚ ਸਾਰੇ ਲੋਕਾਂ ਨੂੰ ਪਤਾ ਹੈ ਕਿ ਸ਼ਰਾਬ, ਕਬਾਬ, ਮੀਟ, ਸਾਰਾ ਨਸ਼ੇ ਜੋ ਵੀ ਚੱਲਦੇ ਆ, ਜੋ ਕਿ ਸਾਡੇ ਵੱਲੋਂ ਵੀ, ਜੋ ਸਰਕਾਰ ਵੱਲੋਂ ਵੀ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਤੇ ਪਾਬੰਦੀ ਲੱਗਣੀ ਚਾਹੀਦੀ। ਸਰਕਾਰ ਵੱਲੋਂ ਵੀ ਇਹਨਾਂ ਚੀਜ਼ਾਂ ਤੇ ਪਾਬੰਦੀ ਹੁੰਦੀ ਆ, ਪਰ ਫੇਰ ਵੀ ਬਹੁਤ ਲੋਕ ਜਿਹੜਾ ਉਹ ਚੱਲਦਾ, ਇਹਨਾਂ ਚੀਜ਼ਾਂ ਦਾ ਸੇਵਨ ਹੁੰਦਾ ਆ, ਵਰਤੋਂ ਹੁੰਦੀ ਆ। ਸੋ ਅਸੀਂ ਚਾਹੁੰਦੇ ਕਿ ਸਾਡੀ ਧਾਰਮਿਕ ਆਸਥਾ ਦੇ ਟਾਈਮ ਜਿੱਥੇ ਅਸੀਂ ਬਾਕੀ ਸਾਰੇ ਧਰਮਾਂ ਦਾ, ਬਾਕੀ ਸਾਰੇ ਤਿਉਹਾਰਾਂ ਦਾ ਮਾਣ ਸਤਿਕਾਰ ਕਰਦੇ, ਉੱਥੇ ਮਾਨ ਸਰਕਾਰ ਵੀ ਸਾਡੀ ਇਸ ਧਾਰਮਿਕ ਜਿਹੜਾ ਪ੍ਰੋਗਰਾਮ ਉਹਦਾ ਮਾਣ ਸਤਿਕਾਰ ਕਰਦੇ ਹੋਏ ਜਿਹੜਾ ਇਸ ਨੂੰ ਅੱਗੇ ਵਧਾਉਣ ਦੇ ਡੇਟ ਨੂੰ।
ਹਾਂਜੀ ਭਾਜੀ, ਇਹ ਕੀ ਮਤਲਬ ਤੁਹਾਡੇ ਮਨ ਵਿੱਚ ਇਸ ਵੇਲੇ ਕੀ ਆ ਰਿਹਾ? ਮਤਲਬ ਭਾਈਚਾਰਾ ਅੱਜ ਇਕੱਠਾ ਹੋਇਆ ਆ ਵੀ ਤੁਸੀਂ ਕੀ ਚਾਹੁੰਦੇ ਕੀ ਆ ਸਰਕਾਰ ਤੋਂ, ਵੀ ਤੁਹਾਨੂੰ ਕੀ ਦਿੱਕਤ ਆ ਸਕਦੀ, ਉਹ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਪਣੇ ਭਾਈਚਾਰੇ ਦੇ ਨਾਲ ਨਾਲ ਜਿੱਥੇ ਸਾਡਾ ਭਾਈਚਾਰੇ ਦਾ ਮਨ ਦੁਖੀ ਆ, ਉਹ ਤਾਂ ਹੈ ਹੀ ਆ, ਪਰ ਸਾਡੇ ਨਾਲ ਅਸੀਂ ਚਾਹੁੰਦੇ ਜਿੰਨਾ ਹਿੰਦੂ ਸਮਾਜ ਆ, ਉਹ ਵੀ ਸਾਡੇ ਨਾਲ ਜੁੜਨਾ ਚਾਹੀਦਾ, ਕਿਉਂਕਿ ਜਿੰਨਾ ਸਤਿਕਾਰ ਅਸੀਂ ਭਗਵਾਨ ਵਾਲਮੀਕੀ ਮਹਾਰਾਜ ਨੂੰ ਕਰਦੇ ਆ, ਓਨਾ ਸਤਿਕਾਰ ਅਸੀਂ ਮਹਾਮਾਈ ਤੇ ਜਦੋਂ ਨਵਰਾਤਰੇ ਸ਼ੁਰੂ ਹੋਣੇ ਆ, ਅਸੀਂ ਓਨਾ ਸਤਿਕਾਰ ਉਹਨਾਂ ਨੂੰ ਵੀ ਕਰਦੇ, ਉਹਦੇ ਨਾਲੋਂ ਦੁੱਗਣਾ ਸਤਿਕਾਰ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਰਦੇ ਆ ਨਾ। ਯਾਨੀ ਕਿ ਕੁੱਲ ਮਿਲਾ ਕੇ ਇਹ ਸਾਰਾ ਅਸੀਂ ਸਾਂਝੀਵਾਲਤਾ ਦਾ ਸੁਨੇਹਾ ਦੇਣਾ ਚਾਹੁੰਦੇ ਆ।
ਸਾਂਝੀਵਾਲਤਾ ਹੈ।
ਸੋ ਅਸੀਂ ਤਾਂ ਚਾਹੁੰਦੇ ਸੀ ਕਿ ਅੱਜ ਦਾ ਜਿਹੜਾ ਇਕੱਠ ਆ, ਉਹ ਸਾਡੇ ਨਾਲ ਹਿੰਦੂ ਭਾਈਚਾਰਾ ਜਿਹੜਾ ਉਹ ਵੀ ਇਕੱਠਾ ਹੋਵੇ, ਕਿਉਂਕਿ ਪਹਿਲੀ ਤਰੀਕ ਤੋਂ ਸਾਡੀਆਂ ਜਿਹੜੀਆਂ ਪ੍ਰਭਾਤ ਫੇਰੀਆਂ ਸ਼ੁਰੂ ਹੋ ਜਾਣੀਆਂ, ਚਾਹੇ ਉਹ ਸਵੇਰੇ ਕੱਢੀਏ, ਚਾਹੇ ਦੁਪਹਿਰੇ ਜਾਂ ਸ਼ਾਮ ਨੂੰ ਹੋਵੇ, ਉਦੋਂ ਹੀ ਲੋਕਾਂ ਨੇ ਆਪਣੀਆਂ ਵੋਟਾਂ ਦੀ ਮੰਗ ਕਰਨ ਦੇ ਲਈ ਤੁਰਨਾ ਵਾ। ਸੋ ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਤਰੀਕਾਂ ਨੂੰ ਉਹ ਅੱਗੇ ਪਿੱਛੇ ਕੀਤਾ ਜਾਵੇ।
ਤੇ ਜਿਹੜਾ ਪੰਜਾਬ ਲੈਵਲ ਦੇ ਜਿਹੜਾ ਆਪਣਾ ਭਾਈਚਾਰੇ ਦੀ ਜਿਹੜੀ ਮੇਨ ਟੀਮ ਹੁੰਦੀ ਹੈ, ਜਿਹੜੀ ਸਰਕਾਰ ਨਾਲ ਗੱਲਾਂ ਬਾਤਾਂ ਜਾ ਕੇ ਕਰਦੀ, ਕੋਈ ਵੀ ਮੁੱਦਾ ਹੁੰਦਾ ਭਾਈਚਾਰੇ ਦਾ ਉਹ ਅੱਗੇ ਰੱਖਦੀ ਆ, ਉਹਨਾਂ ਤੱਕ ਮਤਲਬ ਜਿੱਦਾਂ ਤੁਸੀਂ ਗਏ ਹੋਣੇ ਹੋ, ਉਹਨਾਂ ਦੇ ਆਪਸ ਵਿੱਚ ਤੁਹਾਡੇ ਕੀ ਵਿਚਾਰ ਵਟਾਂਦਰੇ ਚੱਲ ਰਹੇ ਆ ਵੀ ਤੁਸੀਂ ਅਗਾਂਹ ਕੀ ਐਕਸ਼ਨ ਕਰਨਾ ਚਾਹੁੰਦੇ ਆ?
ਅਸੀਂ ਤਾਂ ਉਹਨਾਂ ਤੱਕ ਵੀ ਅਪਰੋਚ ਕਰ ਰਹੇ ਹਾਂ, ਕਿਉਂਕਿ ਬਹੁਤ ਜਿਹੜੀਆਂ ਜਥੇਬੰਦੀਆਂ ਵਾ ਸਾਡੀਆਂ, ਜਿਹੜੀਆਂ ਵੱਡੀਆਂ ਸ਼ਹਿਰੀ ਜਥੇਬੰਦੀਆਂ ਵਾ, ਉਹਨਾਂ ਨੇ ਇਹ ਕਾਲ ਦੇ ਦਿੱਤੀ ਆ ਵੀ ਇਹਨੂੰ ਸਰਕਾਰ ਤੱਕ ਉਹਨਾਂ ਨੇ ਅੱਗੇ ਸੁਨੇਹਾ ਪਹੁੰਚਾਇਆ ਵੀ ਆ ਜਿਹੜੀ ਸਾਡੀ, ਕਿਉਂਕਿ ਪਰ ਅਸਲੀ ਜਿਹੜਾ ਸੁਨੇਹਾ ਉਹ ਸਾਡਾ ਅੱਜ ਤੁਹਾਡੇ ਮਾਧਿਅਮ ਰਾਹੀਂ ਜਾਣਾ ਚਾਹੀਦਾ ਹੈ ਸਰਕਾਰ ਤੱਕ। ਇਹ ਜਿਹੜੀ ਇਲੈਕਸ਼ਨ ਹੈ, ਇਹ ਪਿੰਡਾਂ ਦੀ ਆ, ਜਿਹੜੀਆਂ ਸ਼ਹਿਰੀ ਇਲੈਕਸ਼ਨਾਂ ਵਾ ਹੁੰਦੀਆਂ ਵਾ, ਉਹ ਤੁਹਾਨੂੰ ਪਤਾ ਹੀ ਆ, ਉਹ ਦੂਸਰੇ ਪੱਖ ਦੀਆਂ ਹੁੰਦੀਆਂ ਵਾ, ਜਿਹੜੀਆਂ ਪਿੰਡਾਂ ਦੀ ਭਾਈਚਾਰਾ ਉਹ ਅਲੱਗ ਹੈ।
ਹਾਂਜੀ ਭਾਜੀ, ਸਾਰੇ ਅੱਜ ਭਾਈਚਾਰਾ ਇਕੱਠਾ ਹੋਇਆ ਆ। ਤੁਸੀਂ ਪਿਛਲੀ ਸਰਕਾਰ ਵਿੱਚ, ਪੰਚਾਇਤ ਵਿੱਚ ਪੰਚਾਇਤ ਮੈਂਬਰ ਵੀ ਰਹੇ ਹੋ, ਤੇ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਵੀ ਅੱਜ ਮਤਲਬ ਤੁਹਾਡੇ ਮਨ ਵਿੱਚ ਕੀ ਦੁੱਖ ਕੀ ਆ, ਵਲਵਲਾ ਕੀ ਆ, ਮਤਲਬ ਤੁਸੀਂ ਚਾਹੁੰਦੇ ਕੀ ਆ, ਮਤਲਬ ਸਰਕਾਰ ਤੋਂ ਕੀ ਮੰਗ ਕਰਦੇ ਆ?
ਵਲਵਲਾ ਭਾਜੀ ਇਹੀ ਆ ਕਿ ਜੋ ਪੰਜਾਬ ਸਰਕਾਰ ਨੇ ਪੰਚਾਇਤੀ ਇਲੈਕਸ਼ਨ ਦਾ ਟਾਈਮ ਲੈ ਕੇ ਆਂਦਾ, ਤਰੀਕ ਲੈ ਕੇ ਆਂਦੀ ਆ, ਉਹ ਤੋਂ ਜਾਣੀ ਕਿ ਵਾਲਮੀਕੀ ਸਮਾਜ ਥੋੜਾ ਜਿਹਾ ਨਾ ਖੁਸ਼ ਇਸ ਲਈ ਆ ਕਿ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਆਸਥਾ ਜੋ ਜਾਣੀ ਕਿ ਜਿਸ ਟਾਈਮ ਅਸੀਂ ਸਮਝ ਲਓ ਵੋਟਾਂ ਦੀ ਮੰਗ ਕਰਨੀ ਆ, ਉਸੇ ਟਾਈਮ ਸਾਡੀ ਆਸਥਾ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜੀ ਆ। ਤੇ ਇਸ ਲਈ ਸਾਡੀ ਤਾਂ ਬੇਨਤੀ ਇਹ ਆ ਕਿ ਸਰਕਾਰ ਨੂੰ ਇਹ ਟਾਈਮ ਅੱਗੇ ਲੈ ਕੇ ਜਾਣਾ ਚਾਹੀਦਾ ਸੀ, ਇਹ ਤਰੀਕ ਅੱਗੇ ਲੈ ਕੇ ਜਾਣੀ ਚਾਹੀਦੀ ਸੀ। ਤੇ ਜਿਹੜੀਆਂ ਜਾਣੀ ਕਿ ਸਾਡੀਆਂ ਪੰਜਾਬ ਲੈਵਲ ਤੇ ਜਾਂ ਭਾਰਤ ਲੈਵਲ ਤੇ ਸਾਡੀ ਜਥੇਬੰਦੀਆਂ ਹੈਗੀਆਂ ਆ, ਚਲੋ ਉਹਨਾਂ ਨੇ ਅਪਰੋਚ ਡੀਸੀਆਂ ਤਾਈਂ ਵੀ ਕੀਤੀ ਆ, ਮੁੱਖ ਮੰਤਰੀ ਤਾਈਂ ਵੀ ਕੀਤੀ ਆ, ਉਹਨਾਂ ਤੱਕ ਪੱਤਰ ਪਹੁੰਚ ਵੀ ਚੁੱਕੇ ਆ, ਪਰ ਸਰਕਾਰ ਇਹ ਤੇ ਡਿਸੀਜਨ ਕਦੋਂ ਲੈਂਦੀ ਆ, ਇਹ ਸਰਕਾਰ ਦੀ ਆਪਣੀ ਮਨਸ਼ਾ ਹੈ।
ਹਾਂਜੀ, ਬਹੁਤ ਵਧੀਆ ਵਿਚਾਰ ਭਾਜੀ ਨੇ ਪੇਸ਼ ਕੀਤੇ, ਆਪਣਾ ਪੱਖ ਰੱਖਿਆ। ਹੁਣ ਭਾਜੀ ਨਾਲ ਗੱਲ ਕਰਦੇ ਆਂ। ਭਾਜੀ, ਜਿੱਦਾਂ ਤੁਹਾਨੂੰ ਲੱਗਦਾ ਆ ਵੀ ਜਿੱਦਾਂ ਸਾਰਾ ਭਾਈਚਾਰਾ ਇਕੱਠਾ ਹੋ ਰਿਹਾ, ਜੇ ਮਤਲਬ ਬਾਕੀ ਪਿੰਡਾਂ ਵਿੱਚ ਵੀ ਲੋਕ ਜਾਗਦੇ ਆ ਇਸ ਮੁੱਦੇ ਉੱਤੇ, ਤੇ ਮਤਲਬ ਕੀ ਇਹ ਇਲੈਕਸ਼ਨ ਜਿਹੜੀ ਅੱਗੇ ਹੋ ਸਕਦੀ, ਤੁਹਾਨੂੰ ਹੈ ਉਮੀਦ ਕੋਈ?
ਹਾਂਜੀ, ਇਹ ਸਾਰੇ ਹੀ ਜਿੰਨੇ ਵੀ ਸਾਡੇ ਲਾਗੇ ਲਾਗੇ ਪਿੰਡ ਆ, ਉਹਨਾਂ ਦੇ ਮੰਗ ਪੱਤਰ ਪਹੁੰਚ ਚੁੱਕੇ ਆ, ਡੀਸੀ ਨੂੰ ਵੀ ਪਹੁੰਚ ਚੁੱਕੇ ਆ ਤੇ ਬੇਨਤੀ ਭਗਵੰਤ ਮਾਨ ਨੂੰ ਵੀ ਕੀਤੀ ਹੋਈ ਆ। ਸਾਡੇ ਜਿਹੜੀਆਂ ਵੱਡੇ ਜਥੇਬੰਦੀਆਂ, ਜਿੱਦਾਂ ਆਹ ਧਰਮ ਸਮਾਜ ਆਦਰਸ਼ ਆ, ਉਹਨਾਂ ਨੇ ਵੀ ਕਾਲ ਦਿੱਤੀ ਆ ਕਿ ਜੇ ਅਗਰ ਇਹ ਸਰਕਾਰ ਅੱਗੇ ਤਰੀਕ ਨਹੀਂ ਕਰਦੀ ਪੰਚਾਇਤੀ ਇਲੈਕਸ਼ਨ ਦੀ, ਤੇ ਉਹਦਾ ਬਹਿਸ਼ਕਾਰ ਕੀਤਾ ਜਾਵੇਗਾ।
ਬਾਈਕਾਟ ਕਰੋਗੇ?
ਬਾਈਕਾਟ ਕਰਾਂਗੇ।
ਹਾਂ ਦੋਸਤੋ, ਚਲੋ ਅੱਜ ਸਾਰਾ ਇੱਥੇ ਭਾਈਚਾਰਾ, ਬਾਲਮੀਕ ਭਾਈਚਾਰਾ ਇਕੱਠਾ ਹੋਇਆ ਸੀ, ਸੋ ਅਸੀਂ ਵੀ ਪਹੁੰਚੇ ਹਾਂ ਤੇ ਇਹਨਾਂ ਦੇ ਜਿਹੜੇ ਵਿਚਾਰ ਸੀ ਉਹ ਤੁਹਾਡੇ ਮੂਹਰੇ ਰੱਖਣ ਦੀ ਕੋਸ਼ਿਸ਼ ਕੀਤੀ ਆ ਤੇ ਸਰਕਾਰ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ। ਇਸ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਵੀ ਪਿੰਡਾਂ ਵਿੱਚ ਜਿਹੜਾ ਇਸ ਇਲੈਕਸ਼ਨ ਦੇ ਪ੍ਰਤੀ ਜਿਹੜਾ ਰੋਸ ਆ ਉਹ ਉੱਠਣਾ ਸ਼ੁਰੂ ਹੋ ਗਿਆ ਹੈ। ਮੈਂ ਤੁਹਾਡਾ ਆਪਣਾ Monty Mann ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡੇ ਤੋਂ ਮੰਗਦਾ ਆਗਿਆ ਜੀ। ਧੰਨਵਾਦ।